ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਦਿਨ ਹੈਗਾ ਗਾ ਜੀ ਵੀਰਵਾਰ ਦਾ, ਇਹ ਸ਼ਾਮ ਦਾ ਟਾਈਮ ਆ ਪੌਣੇ ਕੁ ਚਾਰ ਦਾ। ਤੇ ਇੱਥੇ ਮੈਂ ਹੁਣ ਵਿਹਲੀ ਜੀ ਸੀ, ਮੈਂ ਆਖਿਆ ਵੀ ਨਾ ਪੁਰਾਣੇ ਕੱਪੜੇ ਪਏ ਸੀਗੇ ਆਪਣੇ ਭਰਿਆੜ ਮਾਰਨ ਵਾਲੇ, ਜਿਹੜੇ ਆਪਾਂ ਪਾਉਂਦੇ ਆ ਹਰ ਟਾਈਮ, ਤੇ ਕੁਛ ਮੇਰੇ ਸੀਗੇ ਇੱਕ ਦੋ ਆਪਣੇ ਉੱਧੜ ਜਾਂਦੇ ਨੇਗੇ। ਮਸ਼ੀਨ 'ਤੇ ਹਰ ਰੋਜ਼ ਘੋਲ ਹੋ ਜਾਂਦੀ ਸੀ ਬਸ। ਹਰਜੋਤ ਦੇ ਪਏ ਸੀਗੇ ਦੋ ਲੋਰਾਂ ਝੋਲੀਆਂ ਤੋਂ ਉੱਧੜੀਆਂ ਹੋਈਆਂ ਅਤੇ ਇੱਕ ਇਹ ਪਜਾਮਾ ਸੀਗਾ। ਮੈਂ ਬੈਠ ਗਈ ਸੀ ਮਸ਼ੀਨ ਕੋਲ ਲੈ ਕੇ ਵੀ ਮੈਂ ਸਾਰੇ ਚੱਲ ਹੁਣ ਭਰਿਆੜ ਮਾਰ ਲਾਂ, ਅਤੇ ਜਦੋਂ ਮੈਂ ਲੈ ਕੇ ਬੈਠ ਗਈ ਤਾਂ ਲਾਈਟ ਚਲੀ ਗਈ। ਬਸ ਇੱਕ ਦੀ ਮਾਰੀ ਸੀਗੀ ਸਿਲਾਈ ਮੈਂ। ਅਤੇ ਫਿਰ ਇਹ ਪਜਾਮਾ ਸੀਗਾ ਜਿਹੜਾ, ਇਹ ਮੈਂ ਸੂਈ ਨਾਲ ਸੈੱਟ ਕਰ ਰਹੀ ਸੀਗੀ। ਇਹ ਸੂਈ ਨਾਲ ਕਰਨ ਵਾਲੀ ਸੀ। ਜਦੋਂ ਕੋਈ ਚੌਰਸ ਜਿਹਾ ਹੈ ਨਾ, ਡੱਬੀਦਾਰ ਜਿਹਾ ਭਰਿਆੜ ਵੱਜ ਜਾਂਦਾ ਗਾ, ਉੱਧੜ ਜਾਂਦਾ, ਉਹ ਫਿਰ ਨਹੀਂ ਸੈੱਟ ਆਉਂਦਾ ਪਾਟਿਆ ਹੋਇਆ। ਜਿਹੜਾ ਕੋਈ ਉੱਧੜਦਾ ਹੈਗਾ ਉਹ ਤਾਂ ਆਪਾਂ ਸਿਉਂ ਲੈਂਦੇ ਹਾਂ, ਸਿਲਾਈ ਕਰ ਲੈਂਦੇ ਹਾਂ। ਅਤੇ ਇਹ ਪਾਟਿਆ ਹੋਇਆ ਸੀਗਾ, ਕਿਸੇ ਹਿਸਾਬ 'ਚ ਨਹੀਂ ਆ ਰਿਹਾ ਸੀਗਾ ਇਹ ਮਸ਼ੀਨ 'ਤੇ, ਤਾਂ ਕਰਕੇ ਮੈਂ ਸੂਈ ਨਾਲ ਸੈੱਟ ਕਰ ਰਹੀ ਸੀਗੀ, ਤਰਪਾਈ ਵਾਲੀ ਨਾਲ, ਛੋਟੇ ਛੋਟੇ ਤੋਪੇ ਜਿਹੇ ਭਰ ਕੇ ਵੀ ਪਤਾ ਵੀ ਨਾ ਲੱਗੇ। ਅਤੇ ਲਾਈਟ ਚਲੀ ਗਈ ਸੀ। ਇਹ ਮੇਰਾ ਕੰਮ ਨਾ ਫਿਰ ਇੱਥੇ ਹੀ ਰਹਿ ਗਿਆ ਸੀਗਾ ਬਸ। ਸ਼ਾਮ ਨੂੰ ਇੰਨੇ ਹੋਰ ਕੰਮ ਦਾ ਟਾਈਮ ਹੋ ਗਿਆ, ਲਾਈਟ ਨਹੀਂ ਆਪਣੇ ਆਈ ਸੀਗੀ ਘੰਟਾ, ਇੰਨੇ ਫਿਰ ਆਪਣਾ ਹੋਰ ਟਾਈਮ ਹੋ ਜਾਂਦਾ ਹੈ ਨਾ ਚੁੱਲ੍ਹੇ ਦਾ ਕੰਮ ਕਰਨ ਦਾ, ਪਸ਼ੂਆਂ ਨੂੰ ਪਾਣੀ ਪੂਣੀ ਪਿਆਇਆ। ਅਤੇ ਫਿਰ ਮੈਂ ਅਗਲੇ ਦਿਨ ਮਾਰੇ ਸਾਰੇ ਭਰਿਆੜ। ਅਤੇ ਜੋਤ ਬਹੁਤ ਝੋਲੀਆਂ ਝੁਲੀਆਂ ਉਧੇੜਦਾ ਛੇਤੀ ਲੋਰਾਂ ਦੀਆਂ। ਇਹ ਐਂ ਹੁੰਦਾ ਗਾ ਜਦੋਂ ਆਪਾਂ ਲੋਰਦੇ ਹਾਂ, ਝੋਲੀ ਇੱਕ ਵਾਰੀ ਉੱਧੜ ਜੇ ਨਾ, ਦੁਬਾਰਾ ਸਿਲਾਈ ਲੱਗੀ ਹੋਈ ਦੁਬਾਰਾ ਫਿਰ ਉੱਧੜਦੀ ਹੋਈ ਰਹਿੰਦੀ ਆ, ਉਹ ਮੁੜ ਕੇ ਖੜ੍ਹਦੀ ਨਹੀਂ ਹੈਗੀ। ਰੋਜ਼ ਕਹਿ ਦਿੰਦਾ ਮੈਨੂੰ, ਮੰਮੀ ਤੂੰ ਮੇਰੇ ਚੋ ਲੋਰ ਲੋਰਾਂ ਦੀ ਝੋਲੀ ਸਿਉਂਦੇ, ਮੈਂ ਫਲਾਣੀ ਲੋਰ ਪਾਉਣੀ ਆ, ਮੈਂ ਧਮਕੀ ਪਾਉਣੀ ਆ। ਅਤੇ ਫਿਰ ਮੈਂ ਅੱਜ ਮੈਂ ਮੈਂ ਕਿਹਾ ਮੈਂ ਅੱਜ ਭਰਿਆੜ ਹੀ ਮਾਰਦੀ ਹਾਂ ਪਹਿਲਾਂ। ਉਹ ਅੱਜ ਵੀ ਫਿਰ ਲਾਈਟ ਚਲੀ ਗਈ ਸੀਗੀ ਅਤੇ ਇੱਥੇ ਮੈਂ ਉੱਠ ਖੜ੍ਹੀ ਸੀਗੀ। ਫਿਰ ਮੈਂ ਕਿਹਾ ਵੀ ਚੱਲ ਲਾਈਟ ਦਾ ਹੁਣ ਕੀ ਪਤਾ ਗਾ। ਇਹ ਮੈਂ ਲਾਤਾ ਸੀਗਾ, ਸੂਈ ਵਾਲਾ ਕੰਮ ਕਰਤਾ ਸੀ। ਇਹ ਮਸ਼ੀਨ 'ਤੇ ਥੋੜ੍ਹੀ ਜਿਹੀ ਘੋਲ ਹੋ ਜਾਂਦੀ ਆਪਾਂ ਨੂੰ। ਇੱਕ ਆਪਣਾ ਜਿਹੜਾ ਇਹ ਬੋਰਡ ਆ ਕੋਲੇ ਲੱਗਿਆ ਹੋਇਆ, ਇਹਦੀ ਇਹ ਛੂ ਜਿਹਾ ਖਰਾਬ ਹੋਇਆ ਹੋਇਆ, ਚੱਲਦਾ ਨਹੀਂ। ਫਿਰ ਆਪਾਂ ਆਪਾਂ ਨੂੰ ਨਾ ਚੱਕਵਾਂ ਬੋਰਡ ਲਾਉਣਾ ਪੈਂਦਾ ਪਹਿਲਾਂ, ਤਾਂ ਕਰਕੇ ਘੋਲ ਜਿਹੀ ਹੋ ਰਹੀ ਸੀ ਮੈਨੂੰ ਮਸ਼ੀਨ ਚਲਾਉਣ ਦੀ। ਅੱਜ ਫਿਰ ਮੈਂ ਬੈਠੀ ਤਾਂ ਲਾਈਟ ਚਲੀ ਗਈ ਅਤੇ ਫਿਰ ਮੈਂ ਉੱਠ ਖੜ੍ਹੀ, ਮੈਂ ਕਿਹਾ ਚੱਲ ਫਿਰ ਕੱਲ੍ਹ ਨੂੰ ਹੀ ਕਰੂੰਗੀ ਹੁਣ। ਅਤੇ ਇਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਭਾਂਡੇ ਮਾਂਜਣ। ਆਪਣੇ ਭਾਂਡੇ ਮਾਂਜਣ ਵਾਲੇ ਪਏ ਸੀਗੇ ਦੁਪਹਿਰ ਵਾਲੇ, ਚਾਹ ਪਾਣੀ ਵਾਲੇ। ਅਤੇ ਭਾਂਡੇ ਬਹੁਤ ਹੋ ਜਾਂਦੇ ਨੇ ਜੀ ਥੋੜ੍ਹੇ ਥੋੜ੍ਹੇ ਨਾਲ ਨਾ, ਕਿੰਨੀ ਮਾਂਜੀ ਜਾਓ ਭਾਂਡੇ ਤਾਂ।
ਇਹ ਕੌਲੇ ਵਿੱਚ ਨਾ ਆਪਾਂ ਸਬਜ਼ੀ ਹਰਜੋਤ ਨੇ ਦੁਪਹਿਰੇ ਹੀ ਗੈਸ 'ਤੇ ਰੱਖ ਕੇ ਗਰਮ ਕਰ ਲਈ, ਥੱਲੇ ਮੱਚ ਗਈ ਸੀਗੀ, ਤਾਂ ਕਰਕੇ ਮੈਨੂੰ ਚੰਗੀ ਤਰ੍ਹਾਂ ਖੁਰਚ ਰਹੀ ਸੀਗੀ। ਇੱਕ ਵਾਰੀ ਭਾਂਡਿਆਂ ਦੀ ਘੋਲ ਜਿਹੀ ਹੋ ਜੇ ਹੈ ਨਾ, ਫਿਰ ਘੋਲ ਹੀ ਹੋਈ ਰਹਿੰਦੀ ਹੈਗੀ। ਬਸ ਮੈਂ ਵਿੱਚ ਦੀ ਨਾ ਹਰਮਨ ਨਾਲ ਆਪਣੀ ਆਪਣੀ ਬੇਟੀ ਨਾਲ ਕਢਾਈ ਕਰਦੀ ਹੈ ਨਾ, ਹੈਂਡ ਵਰਕ ਕਰਦੀ ਆ ਉਹ ਸੂਟਾਂ 'ਤੇ। ਸੁੱਖ ਨਾਲ ਉਹਨੂੰ ਸੂਟ ਬਹੁਤ ਆਈ ਜਾਂਦੇ ਨੇਗੇ, ਵਾਰੀ ਨਹੀਂ ਆਉਂਦੀ। ਮੈਂ ਉਹਦੇ ਨਿਸ਼ਾਨੀਆਂ ਜਿਹੇ ਲਵਾਉਣ ਲੱਗ ਗਈ ਸੀ ਪਹਿਲਾਂ, ਤਾਂ ਕਰਕੇ ਮੈਥੋਂ ਭਾਂਡੇ ਪਹਿਲਾਂ ਮਾਂਜੇ ਨਹੀਂ ਗਏ। ਉਹਨੂੰ ਸਿਲਾਈ ਤਾਂ ਨਹੀਂ ਆਉਂਦੀ ਹੈਗੀ ਕਰਨੀ ਅਤੇ ਕਢਾਈ ਕਰਦੀ ਆ ਉਹ, ਤਾਂ ਕਰਕੇ ਉਹ ਨਿਸ਼ਾਨੀਆਂ ਫਿਰ ਮੈਥੋਂ ਮੇਰੀ ਹੈਲਪ ਨਾਲ ਹੀ ਲਾਉਂਦੀ ਹੈਗੀ ਵੀ ਕਿੱਥੇ ਗਲਾ ਰੱਖਣਾ ਕਿੱਥੇ ਹੈ ਨਾ, ਵੀ ਆਪਾਂ ਮਿਣ ਕੇ ਨਿਸ਼ਾਨ ਲਵਾ ਦਿੰਦੀ ਹੁੰਦੀ ਹਾਂ ਮੈਂ ਸਾਰੇ। ਚਲੋ ਜੀ, ਇਸ ਤੋਂ ਬਾਅਦ ਲੱਗ ਗਈ ਸੀਗੀ ਮੈਂ ਇਹ ਦਾਲ ਭਿਉਣੀ ਸੀਗੀ। ਆਪਾਂ ਆਪਾਂ ਬਣਾਏ ਨੇ ਅੱਜ ਮੂੰਗੀ ਛੋਲਿਆਂ ਦੀ ਦਾਲ ਭਿਉਂਤੀ ਸੀ ਮੈਂ, ਦਲੇ ਛੋਲੇ ਅਤੇ ਦਲੀ ਮੂੰਗੀ। ਇਹ ਫਿਰ ਥੋੜ੍ਹੀ ਜਿਹੀ ਮੈਂ ਬਸ ਇੱਕ ਕੌਲੀ, ਛੋਟੀ ਜਿਹੀ ਕੌਲੀ ਬਣਾਉਂਦੇ ਹੁੰਦੇ ਆਪਾਂ, ਦੋ ਡੰਗ ਸਰ ਜਾਂਦਾ ਆਪਾਂ ਨੂੰ। ਮੈਂ ਦੇਖ ਰਹੀ ਸੀ ਵਿੱਚ ਕਈ ਵਾਰ ਕੋਈ ਨਾ ਪੱਥਰ ਦੀ ਰੋੜੀ ਵੀ ਹੁੰਦੀ ਹੈਗੀ, ਦੇਖ ਕੇ ਭਿਉਂ ਦੂੰਗੀ ਮੈਂ। ਵੈਸੇ ਇਹਦੇ ਵਿੱਚ ਕੁਛ ਨਹੀਂ ਹੈਗਾ। ਇਹ ਘੰਟਾ ਪਹਿਲਾਂ ਭਿਉਂ ਦਿੰਦੀ ਹੁੰਦੀ ਹਾਂ ਮੈਂ, ਫਿਰ ਨਾ ਇਹ ਜਿਹੜੀ ਮੂੰਗੀ ਦਾ ਛਿਲਕਾ ਜਿਹਾ ਉਹ ਲਹਿ ਜਾਂਦਾ ਚੰਗੀ ਤਰ੍ਹਾਂ, ਵਧੀਆ ਫਿਰ ਰੰਗ ਸੋਹਣਾ ਬਣਦਾ, ਕਲਰ ਸ ਦਾਲ ਦਾ। ਇਹ ਭਿਉਂ ਕੇ ਰੱਖ ਦਾਂਗੇ ਆਪਾਂ ਘੰਟੇ ਕੁ ਵਾਸਤੇ। ਚਲੋ ਨਾਲੇ ਫਿਰ ਦਾਲ ਛੇਤੀ ਬਣ ਜਾਂਦੀ ਹੈ ਦਾਲ, ਨਾਲੇ ਛਿਲਕਾ ਲਹਿ ਜਾਂਦਾ ਮੂੰਗੀ ਦਾ। ਇਹ ਆਪਾਂ ਪਾਣੀ ਪਾਤਾ ਸੀਗਾ ਇੱਧਰੋਂ ਟੂਟੀ ਤੋਂ, ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਡੋਬ ਕੇ ਨਾ ਭਿਉਂ ਕੇ ਰੱਖਤੀ ਸੀਗੀ ਦਾਲ। ਅਤੇ ਇਸ ਤੋਂ ਬਾਅਦ ਲੱਗੀ ਸੀਗੀ ਜੀ ਮੈਂ ਮੱਝਾਂ ਨੂੰ ਪਾਣੀ ਪਿਆਉਣ। ਬਾਲਟੀ ਅੱਜ ਮੇਰੇ ਕੋਲ ਕੋਈ ਵਿਹਲੀ ਨਹੀਂ ਸੀਗੀ, ਦੋ ਬਾਲਟੀਆਂ ਟੁੱਟ ਗਈਆਂ ਆਪਣੇ ਹੁਣ ਥੋੜ੍ਹੇ ਜਿਹੇ ਦਿਨਾਂ 'ਚ। ਪਲਾਸਟਿਕ ਦੀਆਂ ਆਪਣੇ ਦੋ ਬਾਲਟੀਆਂ ਸੀਗੀਆਂ ਲੱਗੀਆਂ ਹੋਈਆਂ। ਹਰਮਨ ਦੇ ਡੈਡੀ ਨੂੰ ਆਦਤ ਆ ਨਾ, ਜਦੋਂ ਕੋਈ ਪਸ਼ੂ ਇਹਨੂੰ ਤੰਗ ਕਰੇ ਬਾਲਟੀ ਹੀ ਮਾਰਦਾ, ਜਦੋਂ ਹੱਥ 'ਚ ਹੁੰਦੀ ਹੈਗੀ, ਜਦੋਂ ਸੰਨੀ ਸੁੰਨੀ ਰਲਾਉਂਦੇ ਆ। ਇਹਨੇ ਸਿੰਗ 'ਤੇ ਮਾਰੀ ਮੱਝ ਦੇ ਅਤੇ ਉਹ ਥੱਲੇ ਟੁੱਟ ਗਈ ਬਾਲਟੀ। ਇੱਕ ਮੈਂ ਰੱਖੀ ਪਈ ਸੀ ਸਾਂਭ ਕੇ ਅਤੇ ਉਹ 'ਚ ਹੁਣ ਮੈਂ ਫਿਰ ਮੈਂ ਲੇਟੀ ਭਿਉਂ ਦਿੰਦੀ ਹੈਗੀ, ਉਹ ਵਿਹਲੀ ਨਹੀਂ ਹੁੰਦੀ, ਤਾਂ ਕਰਕੇ ਮੈਂ ਗੇਲਣ ਨਾਲ ਹੀ ਪਾਣੀ ਪਾ ਰਹੀ ਸੀਗੀ ਮੱਝਾਂ ਨੂੰ। ਵੈਸੇ ਅੱਜ ਮੌਸਮ ਠੰਡਾ ਸੀਗਾ, ਆਪਣੇ ਕੱਲ੍ਹ ਦਾ ਮੀਂਹ ਪੈ ਰਿਹਾ ਹੈਗਾ, ਪਾਣੀ ਥੋੜ੍ਹਾ ਪੀਤਾ ਮੱਝਾਂ ਨੇ।
ਇਹ ਆਪਾਂ ਢੋਲ ਭਰਦੇ ਹੁੰਦੇ ਹੈਗੇ ਪਾਣੀ ਦਾ, ਕਿਉਂਕਿ ਫਿਰ ਗਰਮੀ 'ਚ ਨਾ ਗਰਮ ਹੋ ਜਾਂਦਾ ਸੀਗਾ। ਹੁਣ ਤਾਂ ਮੌਸਮ ਦਾ ਫਰਕ ਪੈ ਗਿਆ, ਟੈਂਕੀਆਂ 'ਚ ਪਾਣੀ ਬਹੁਤ ਗਰਮ ਹੋ ਜਾਂਦਾ, ਇਹ ਛਾਵੇਂ ਹੁੰਦਾ ਗਾ, ਤਾਂ ਕਰਕੇ ਠੰਡਾ ਰਹਿੰਦਾ। ਥੋੜ੍ਹਾ ਥੋੜ੍ਹਾ ਹੀ ਪਾਣੀ ਪੀਤਾ ਬਸ ਮੱਝਾਂ ਨੇ। ਅਤੇ ਆਪਣੀ ਜਿਹੜੀ ਮੱਝ ਦੇ ਮੂਹਰੋਂ ਨਾ ਮੈਂ ਬੱਠਲ ਚੱਕਿਆ ਗਾ ਝੋਟੀ ਦੇ, ਇਹ ਕਿਸੇ ਦਾ ਜੂਠਾ ਪਾਣੀ ਨਹੀਂ ਪੀਂਦੀ ਹੈਗੀ, ਇਹਨੂੰ ਪਹਿਲਾਂ ਪਾਣੀ ਪਿਆਉਣਾ ਪੈਂਦਾ। ਇੱਧਰ ਪਿਆਰੀ ਸੀ ਮੈਂ ਕੱਟੇ ਨੂੰ, ਇੱਕ ਵਾਰੀ ਉੱਪਰ ਚੱਕ ਕੇ ਬੱਠਲੇ ਨੂੰ ਫਿਰ ਪਾਣੀ ਪਿਆਉਣਾ ਪੈਂਦਾ, ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਪਾਣੀ ਹੈਗਾ, ਫਿਰ ਆਪੇ ਪੀ ਲੈਂਦਾ ਉਸ ਤੋਂ ਬਾਅਦ। ਤਾਂ ਜਿਹੜੀ ਆਪਣੀ ਇਹ ਝੋਟੀ ਨੂੰ ਮੈਂ ਪਾਣੀ ਧਰਦੀ ਹਾਂ, ਇਹ ਇਹਨੂੰ ਵਿਚਾਰੀ ਨੂੰ ਕਿਸੇ ਦਾ ਜੂਠਾ ਪਾਣੀ ਰੱਖ ਦੋ, ਇਹ ਕੋਈ ਨਹੀਂ ਨਖਰੇ ਨਹੀਂ ਕਰਦੀ। ਦੇਖੋ ਇਹਨੂੰ ਮੈਂ ਹੁਣ ਮੱਝ ਦਾ ਜੂਠਾ ਪਾਣੀ ਰੱਖਤਾ, ਇਹਨੇ ਪੀ ਲਿਆ। ਇਹ ਮੱਝ ਦੀ ਝੋਟੀ ਦੀ ਸਾਨੂੰ ਬਹੁਤ ਮੌਜ ਹੈਗੀ। ਜਿਹੜੀ ਇਹ ਵਿਚਾਲੜੀ ਹੈ ਨਾ, ਇਹ ਪਾਣੀ ਨਹੀਂ ਪੀਂਦੀ ਕਿਸੇ ਦਾ ਜੂਠਾ, ਬਹੁਤ ਨਖਰੇ ਕਰਦੀ ਹੈ, ਡੋਲ ਦਿੰਦੀ ਹੈ ਬੱਠਲ ਜੇ ਇਹਨੂੰ ਜੂਠਾ ਪਾਣੀ ਰੱਖਦੀ ਹੈ। ਚਲੋ ਜੀ, ਪਾਣੀ ਪਿਆਉਣ ਤੋਂ ਬਾਅਦ ਮੈਂ ਫੇਰ ਆ ਗਈ ਸੀਗੀ ਰਸੋਈ ਬੰਨੀ। ਹੁਣ ਆਪਾਂ ਇਹ ਦਾਲ ਰੱਖ ਦਾਂਗੇ। ਦਾਲ ਆਪਾਂ ਬਸ ਕੱਲਾ ਲੂਣ ਮਿਰਚ ਪਾ ਕੇ ਇਸੇ ਤਰ੍ਹਾਂ ਹੀ ਸੀਟੀਆਂ ਲਵਾ ਲਾਂਗੇ, ਤੜਕਾ ਆਪਾਂ ਬਾਅਦ ਚ ਲਾਵਾਂਗੇ। ਲੂਣ ਮਿਰਚ ਤੇ ਹਲਦੀ ਬਸ ਸਾਦੇ ਜਿਹੇ ਮਸਾਲੇ ਪਾਉਣੇ ਹੁੰਦੇ ਆਪਾਂ। ਆਪਾਂ ਗਰਮ ਮਸਾਲਾ ਵੀ ਨਹੀਂ ਪਾਇਆ ਕਦੇ ਗਰਮੀ ਦੇ ਵਿੱਚ, ਤਾਂ ਸਰਦੀਆਂ 'ਚ ਤਾਂ ਪਾ ਲੈਂਦੇ ਹਾਂ। ਇਹ ਰੱਖਤੀ ਸੀਗੀ ਮੈਂ ਦਾਲ, ਪਾਣੀ ਗਰਮ ਹੋਣ ਤੱਕ ਢੱਕਤਾ ਸੀਗਾ ਕੁੱਕਰ ਆਪਾਂ। ਚਲੋ ਜੀ, ਪਾਣੀ ਨੂੰ ਹੁਣ ਉਬਾਲਾ ਆ ਗਿਆ। ਇਹ ਪਾਤੀ ਮੈਂ ਦਾਲ, ਧੋ ਲਈ ਆਪਾਂ ਚੰਗੀ ਤਰ੍ਹਾਂ, ਮਸਲ ਮਸਲ ਕੇ ਛਿਲਕਾ ਲੈ ਗਿਆ ਮੂੰਗੀ ਦਾ ਸਾਰਾ। ਇਹ ਪਾ ਦਾਂਗੇ ਆਪਾਂ ਕੁੱਕਰ ਦੇ ਵਿੱਚ। ਹੁਣ ਸਾਰਾ ਕੁਝ ਸਿਲੰਡਰ 'ਤੇ ਹੀ ਕਰਨਾ ਪੈਂਦਾ ਜੀ, ਚੁੱਲ੍ਹੇ 'ਤੇ ਤਾਂ ਹੁਣ ਬਾਲਣ ਬਸ ਸਿੱਲਾ ਜਿਹਾ ਮੌਸਮ ਕਰਕੇ ਸਲਾਬ ਹੋਈ ਪਈ ਹੈਗੀ। ਪਾਥੀਆਂ ਭਾਵੇਂ ਸੁੱਕੀਆਂ ਨੇ ਨਾ, ਫੇਰ ਵੀ ਚੱਲਦੀਆਂ ਨਹੀਂ ਹੈਗੀਆਂ, ਸਲਾਬ ਜੀ ਰਹਿੰਦੀ ਹੈਗੀ। ਅਤੇ ਹੁਣ ਗੈਸ 'ਤੇ ਹੀ ਚੱਲਦਾ ਸਾਰਾ ਕੰਮ। ਅਤੇ ਚਲੋ ਜੀ, ਇਸ ਤੋਂ ਬਾਅਦ ਆਪਣੀ ਬਣ ਗਈ ਸੀਗੀ ਦਾਲ, ਤਿਆਰ ਹੋ ਗਈ ਸੀ, ਚਾਰ ਸੀਟੀਆਂ ਲਵਾ ਲਈਆਂ ਸੀਗੀਆਂ ਮੈਂ। ਅਤੇ ਹੁਣ ਮੈਂ ਲਾਉਂਦੀ ਸੀਗੀ ਤੜਕਾ। ਇਹ ਆਪਾਂ ਚੀਰ ਲਏ ਨੇ ਦੋ ਗੰਢੇ, ਤੜਕਾ ਲਾ ਦਾਂਗੇ ਆਪਾਂ ਦਾਲ ਨੂੰ। ਅਤੇ ਬਸ ਇਸ ਤਰ੍ਹਾਂ ਹੀ ਸਾਰਾ ਦਿਨ ਕੰਮ ਚੱਲਦੇ ਰਹਿੰਦੇ ਨੇ, ਹੈ ਨਾ। ਦੁਪਹਿਰੇ ਦੋ ਘੰਟਾ ਰੈਸਟ ਹੁੰਦੀ ਹੈਗੀ। ਅਤੇ ਇੰਨਾ ਸ਼ੁਕਰ ਹੁਣ ਮੌਸਮ ਥੋੜ੍ਹਾ ਜਿਹਾ ਸਹੀ ਹੋ ਗਿਆ, ਬਹੁਤ ਗਰਮੀ ਪਈ ਪਹਿਲਾਂ ਕਈ ਦਿਨ, ਵਲੋਗ ਵੀ ਕਈ ਦਿਨ ਆਪਣਾ ਨਹੀਂ ਲਗਾਤਾਰ ਪਾਇਆ ਗਿਆ। ਅਤੇ ਅੱਜ ਤਾਂ ਬਹੁਤ ਸੋਹਣਾ ਮੌਸਮ ਸੀਗਾ ਠੰਡਾ, ਸਵੇਰ ਤੋਂ ਹੀ ਕਣੀ ਕਣਾਮਣ ਜਿਹਾ ਹੀ ਹੋਈ ਜਾਂਦਾ ਸੀਗਾ।
ਤੇ ਲਾ ਦਾਂਗੇ ਆਪਾਂ ਦਾਲ ਨੂੰ ਤੜਕਾ। ਇੱਧਰ ਆਪਾਂ ਆਟਾ ਗੁੰਨ ਕੇ ਮੈਂ ਰੱਖ ਲਿਆ, ਪਰਾਂਤ 'ਚ ਮੈਂ ਆਟਾ ਗੁੰਨ ਕੇ ਰੱਖ ਦਿੱਤਾ ਹੈਗਾ। ਤੇ ਇਸ ਤੋਂ ਬਾਅਦ ਮੈਂ ਬਣਾਉਂਗੀ ਰੋਟੀ। ਥੋੜ੍ਹਾ ਜਿਹਾ ਨਾ ਆਪਾਂ ਲੂਣ ਮਿਰਚ ਮਾੜਾ ਮਾੜਾ ਹੋਰ ਪਾਵਾਂਗੇ, ਕਿਉਂਕਿ ਵੀ ਆਪਣੀ ਦਾਲ ਹੁਣ ਥੋੜ੍ਹੀ ਜਿਹੀ ਕਰੜੀ ਹੋ ਗਈ ਨਾ, ਪਾਣੀ ਵੀ ਪਊਗਾ ਫਿਰ ਇਹਦੇ ਵਿੱਚ, ਤਾਂ ਕਰਕੇ ਵੀ ਆਪਣਾ ਲੂਣ ਮਿਰਚ ਘੱਟ ਨਾ ਰਹਿ ਜੇ। ਤਾਂ ਕਰਕੇ ਆਪਾਂ ਤੜਕਾ ਲਾਉਣ ਦੇ ਟਾਈਮ 'ਤੇ ਥੋੜ੍ਹਾ ਥੋੜ੍ਹਾ ਲੂਣ ਮਿਰਚ ਹੋਰ ਪਾ ਲਾਂਗੇ। ਇਹ ਦਾਲ ਬਹੁਤ ਟੇਸਟੀ ਲੱਗਦੀ ਹੈ ਮੈਨੂੰ ਤਾਂ, ਸਾਡੇ ਸਾਰੇ ਵਧੀਆ ਖੁਸ਼ ਨੇ ਖਾ ਕੇ। ਤੇ ਜੋਤ ਤਾਂ ਇਹ ਦਾਲ ਨਾਲ ਰੋਟੀ ਵੈਸੇ ਨੇ ਨਹੀਂ ਖਾਂਦਾ, ਉਹ ਤਾਂ ਚੂਰੀ ਕੁੱਟ ਕੇ ਖਾਊਗਾ। ਉਹ ਖੁਸ਼ ਹੈ ਦਾਲ ਨੂੰ ਖਾ ਕੇ। ਚੂਰੀ ਕੁੱਟ ਕੇ ਵਧੀਆ ਲੱਗਦੀ ਹੈਗੀ ਦਾਲ, ਇਹ ਦਾਲ ਦੇ ਵਿੱਚ ਰੋਟੀ। ਆਪਣਾ ਤੜਕਾ ਭੁੱਜ ਗਿਆ ਸੀ, ਪਾਤੀ ਆਪਾਂ ਦਾਲ। ਤੇ ਮਿਹਨਤ ਬਹੁਤ ਲੱਗ ਜਾਂਦੀ ਹੈ ਜੀ ਵੀਡੀਓ ਬਣਾਉਣ 'ਤੇ, ਹੈ ਨਾ, ਕੈਮਰਾ ਚੱਕ ਲਓ, ਧਰ ਲਓ, ਤੇ ਇਹ ਕੋਈ ਸੌਖਾ ਨਹੀਂ ਹੁੰਦਾ ਹੈਗਾ। ਜਿਹੜੀਆਂ ਭੈਣਾਂ ਪਾਉਂਦੀਆਂ ਨੇ ਵਲੋਗ, ਉਹਨਾਂ ਨੂੰ ਤਾਂ ਪਤਾ ਹੀ ਹੈਗਾ। ਪਲੀਜ਼ ਵਲੋਗ ਨੂੰ ਫੁੱਲ ਵਾਚ ਕਰਿਆ ਕਰੋ ਜੀ। ਤੁਹਾਡੀ ਸਾਥ ਤੇ ਸਪੋਰਟ ਦੀ ਬਹੁਤ ਲੋੜ ਆਪਾਂ ਨੂੰ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਇੱਥੇ ਤੱਕ ਆਏ ਹਾਂ ਤੇ ਅੱਗੇ ਵੀ ਜਾਵਾਂਗੇ। ਤੇ ਥੋੜ੍ਹਾ ਜਿਹਾ ਆਪਾਂ ਪਾਣੀ ਹੋਰ ਪਾਤਾ, ਇਹਨੂੰ ਆਪਾਂ ਇੱਕ ਉਬਾਲੀ ਦਵਾ ਲਾਂਗੇ, ਕਿਉਂਕਿ ਜ਼ਿਆਦਾ ਕਰੜੀ ਜਿਹੀ ਹੋਈ ਪਈ ਸੀਗੀ ਨਾ ਦਾਲ। ਕੁਛ ਇਹ ਤਾਂ ਜਦੋਂ ਆਪਾਂ ਰੱਖਤੀ ਨਾ ਬਣਾ ਕੇ, ਜਦੋਂ ਨੂੰ ਰੋਟੀ ਖਾਵਾਂਗੇ ਫਿਰ ਵੀ ਇਹਨੇ ਕਰੜੀ ਹੋ ਜਾਣਾਗਾ, ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਨੂੰ ਪਤਲੀ ਰੱਖਦੇ ਹੁੰਦੇ ਹੈਗੇ। ਚਲੋ ਜੀ, ਇਹ ਸੀਗਾ ਜੀ ਆਪਣਾ ਅੱਜ ਦਾ ਵਲੋਗ। ਤੇ ਪਲੀਜ਼ ਵਲੋਗ ਨੂੰ ਫੁੱਲ ਵਾਚ ਕਰਿਆ ਕਰੋ ਜੀ, ਸਪੋਰਟ ਕਰੋ ਵੱਧ ਤੋਂ ਵੱਧ। ਜਿਹੜੇ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਧੰਨਵਾਦ ਜੀ।